ਕਿਸੇ ਨੇ ਸਵਾਲ ਕੀਤਾ ਸੀ ਕਿ ਭੈਣ ਜੀ, ਸਾਹਿਬਜ਼ਾਦਿਆਂ ਨੂੰ ਤੇ ਦੀਵਾਰ ਵਿੱਚ ਚਿਣ ਦਿੱਤਾ ਗਿਆ ਸੀ, ਫਿਰ ਸ਼ਾਸ਼ਲ ਬੇਗ ਦਾ ਤੇ ਬਾਸ਼ਲ ਬੇਗ ਦਾ ਜ਼ਿਕਰ ਕਿਉਂ ਆ? ਅੱਜ ਸਾਨੂੰ ਇੱਥੋਂ ਤੱਕ ਹੀ ਦੱਸਿਆ ਗਿਆ ਨਾ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ। ਇੰਨਾ ਕੁ ਜਾਣਦੇ ਆ ਨਾ। ਪਰ ਦੀਵਾਰ ਵਿੱਚ ਚਿਣਨ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਪਿੱਪਲ ਨਾਲ ਬੰਨ੍ਹ ਕੇ ਗੁਲੇਲੇ ਮਾਰੇ ਗਏ। ਇੱਥੇ ਬਸ ਨਹੀਂ, ਜਮੂਰਾਂ ਦੇ ਨਾਲ ਸਾਹਿਬਜ਼ਾਦਿਆਂ ਦੇ ਹੱਥਾਂ ਦੇ ਤੇ ਚਰਨਾਂ ਦੇ ਨਹੁੰ ਵੀ ਕੱਢੇ ਗਏ। ਇੱਥੇ ਹੀ ਬਸ ਨਹੀਂ, ਪਲੀਤੇ ਲਿਆਂਦੇ। ਹੁਣ ਪਲੀਤੇ ਕਿਹਨੂੰ ਕਿਹਾ ਜਾਂਦਾ, ਬਜ਼ੁਰਗ ਤੇ ਜਾਣਦੇ ਆ, ਪਟਾਕੇ ਕਹਿ ਸਕਦੇ ਆ। ਹੱਥਾਂ ਦੇ ਉੱਪਰ ਰੱਖੇ ਗਏ ਸਾਹਿਬਜ਼ਾਦਿਆਂ ਦੇ ਹੱਥ ਵੀ ਸਾੜ ਦਿੱਤੇ ਗਏ। ਪਰ ਗੁਰੂ ਕਲਗੀਧਰ ਦੇ ਪੁੱਤਰ ਕੀ ਕਹਿੰਦੇ? ਸਿਰ ਜਾਂਦਾ ਤੇ ਜਾਵੇ, ਸਾਡਾ ਸਿੱਖੀ
ਸਿਦਕ ਨਾ ਜਾਵੇ।
ਦੀਵਾਰ ਵਿੱਚ ਚਿਣਨ ਤੋਂ ਬਾਅਦ ਕਹਿੰਦੇ ਧੰਨ ਗੁਰੂ